ਇਹਦਾ
ਚੁੱਪ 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 ਰਹੀ, ਚੁੱਪ। ਦੀਪ ਸ਼ਰਮਾ, ਵਾਸੀ ਛੇਹਰਟਾ ਚੌਂਕ। ਇਹ ਛੇਹਰਟੇ ਚੌਂਕ ਦੇ ਵਿੱਚ ਰਾਧੂ ਨਾਂ ਦਾ ਲੜਕਾ ਵਾ, ਉਹ ਡਿੱਗਾ ਪਿਆ ਸੀ। ਹੀਰੋਇਨ ਨਾਲ ਰੱਜਿਆ, ਨਸ਼ੇ ਨਾਲ ਰੱਜਿਆ। ਉਹ ਨਸ਼ਾ ਕਰਦਾ ਵੀ ਆ ਤੇ ਵੇਚਦਾ ਵੀ ਆ। ਉਹਦੀ ਬਾਕੀਆਂ ਨੇ ਵੀ ਵੀਡੀਓ ਬਣਾਈ ਤੇ ਮੈਂ ਵੀ ਬਣਾਈ। ਤੇ ਉਹਨੇ ਉਸ ਵੀਡੀਓ ਦਾ ਉਹਨੇ ਤੇ ਉਹਦੇ ਪਰਿਵਾਰ ਨੇ ਅਗਲੇ ਦਿਨ ਬਦਲਾ ਲਿਆ। ਮੈਂ ਜਾਣ ਡਿਆ ਸਾਂ ਘਰੋਂ ਰਾਸ਼ਨ ਲੈਣ, ਮੇਰੀ ਜੇਬ 'ਚ 6400 ਰੁਪਈਆ ਸੀ ਤੇ ਨਾਲ ਘੜੀ ਸੀ। ਉਹਦੇ ਪਰਿਵਾਰ ਨੇ ਦਾਤਰਾਂ ਨਾਲ, ਸੋਟਿਆਂ ਨਾਲ, ਕੜਿਆਂ ਨਾਲ ਅਟੈਕ ਕੀਤਾ। ਉਹਦੇ 'ਚ ਸ਼ਾਮਲ ਸੀ ਰਾਧੂ, ਰਾਧੂ ਦਾ ਡੈਡੀ, ਉਹਦੀ ਮੰਮੀ, ਉਹਦੇ ਚਾਚੇ ਦਾ ਮੁੰਡਾ ਕ੍ਰਿਸ਼। ਕ੍ਰਿਸ਼ ਜਿਹੜਾ ਚਾਚੇ ਦਾ ਮੁੰਡਾ ਵਾ, ਬੁਲਟ ਮੋਟਰਸਾਈਕਲ 'ਤੇ ਆਇਆ ਵਾ, ਉਹਨੇ ਬੁਲਟ ਨਾਲ ਦਾਤਰ ਅੜਾਇਆ ਹੋਇਆ ਸੀ। ਉਹਨੇ ਮੇਰੇ ਪੈਰ ਦੇ ਉੱਤੇ ਬੁਲਟ ਚਾੜ੍ਹਤਾ, ਮੇਰਾ ਅੰਗੂਠਾ ਡੈਮੇਜ ਕਰਤਾ ਤੇ ਉਹਨੇ ਦਾਤਰ ਮਾਰੇ ਮੇਰੇ। ਇੰਨੇ ਕੁ ਸੱਟਾਂ ਮਾਰੀਆਂ ਮੇਰੇ ਸਿਰ ਦੇ ਵਿੱਚ, 8-9 ਥਾਵਾਂ ਤੋਂ ਸਿਰ ਪਾਟੇ ਹੋਏ ਆ। ਇਹ ਮੈਡੀਕਲ ਰਿਪੋਰਟ 'ਚ ਆ ਗਿਆ, CT scan ਦੇ ਵਿੱਚ, MRI ਦੇ ਵਿੱਚ। ਉਸ ਤੋਂ ਬਾਅਦ ਇਹ ਮੈਨੂੰ ਮਰਿਆ ਸੁੱਟ ਗਏ, ਇਹ ਆਪਣੇ ਵੱਲੋਂ ਇਹਨਾਂ ਨੇ ਮੈਨੂੰ ਮਾਰਤਾ। ਤੇ ਜਿਹੜਾ ਰਾਧੂ ਆ ਤੇ ਰਾਧੂ ਦਾ ਪਿਓ ਵਾ ਤੇ ਕ੍ਰਿਸ਼ ਆ, ਇਹ ਨਸ਼ਾ ਕਰਨ ਦੇ ਆਦੀ ਵੀ ਆ, ਨਸ਼ਾ ਵੇਚਣ ਦੇ ਆਦੀ ਵੀ ਆ। ਇਹ ਚੌਂਕ ਦੇ ਵਿਚਾਲੇ ਚੌਂਕ 'ਚ ਪੁਲਿਸ ਦੇ ਖੋਖੇ ਲਾਗੇ ਹੀ, ਪੁਲਿਸ ਦੇ ਬੈਰੀਅਰ ਲਾਗੇ ਹੀ ਨਸ਼ਾ ਵੇਚਦੇ ਆ। ਵੀ ਕੈਮਰੇ ਲੱਗੇ ਹੋਏ ਆ, ਤੁਸੀਂ ਪੜਤਾਲ ਕਰ ਸਕਦੇ ਜੇ। ਤੇ ਦੂਜੀ ਗੱਲ ਇਹ ਆ ਕਿ ਇਹ ਵੱਲੋਂ ਬਣਾਈ ਗਈ, ਹੋਰ ਲੋਕਾਂ ਕੋਲ ਵੀ ਹੈਗੀ ਆ। ਨਾ ਸ਼ਰਾਬ ਨਹੀਂ ਪੀਂਦਾ, ਉਹ ਨਸ਼ਾ ਕਰਦਾ ਵਾ ਹੈਰੋਇਨ ਦਾ ਤੇ ਵੇਚਦਾ ਵੀ ਆ। ਇਹ ਛੇਹਰਟੇ ਚੌਂਕ 'ਚ ਹੀ ਵੇਚਦਾ। ਉੱਥੇ ਹੋਰ ਦਾ ਤਾਂ ਮੈਨੂੰ ਪਤਾ ਨਹੀਂ, ਇਸੇ ਦਾ ਪਤਾ ਵਾ। ਨਾਲ ਉਹ ਵੇਚਦਾ, ਇਹਦਾ ਜੋਟੀਦਾਰ ਹੈਗਾ ਵਾ ਬੱਲੀ ਫਰੂਟ ਵਾਲੇ ਦਾ ਭਤੀਜਾ ਬੱਬੂ।
ਜੀ।
ਮੈਂ ਮੰਗ ਕਰਦਾ ਕਿ ਮੈਨੂੰ ਆਪਣੇ ਵੱਲੋਂ ਮਾਰ ਕੇ ਸੁੱਟ ਗਏ ਆ, ਇੰਨੀਆਂ ਸੱਟਾਂ, ਡਾਕਟਰ ਹੈਰਾਨ ਹੋ ਗਏ, 4 ਘੰਟੇ ਲੱਗ ਗਏ ਉਹਨਾਂ ਨੂੰ ਸਰਜਰੀ ਕਰਦੇ, ਟਾਂਕੇ ਲਾਉਂਦਿਆਂ ਮੇਰੇ। ਮੈਂ ਚਾਹੁੰਦਾ ਜੋ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ, ਕਿਸੇ ਤਰ੍ਹਾਂ ਦਾ ਦਬਾਅ ਨਹੀਂ ਹੋਣਾ ਚਾਹੀਦਾ। ਤੇ ਪੁਲਿਸ ਕਹਿਣ ਡਈ ਆ ਕਿ ਉਹ ਰਾਧੂ ਦਾ ਪਿਓ ਚੰਡੀਗੜ੍ਹ ਦੀਆਂ ਟਿਕਟਾਂ ਵਿਖਾਉਣ ਡਿਆ ਵਾ ਕਿ ਕੁੜੀ ਦਾ ਪੇਪਰ ਕਰਾਉਣ ਗਿਆ ਸੀ, ਜੋ ਸਰਾਸਰ ਝੂਠ ਆ। ਰਾਧੂ ਦੇ ਪਿਓ ਦੇ ਹੱਥ 'ਚ ਦਾਤਰ ਸੀ। ਬਿਲਕੁਲ ਕਢਾਉਣੀ ਚਾਹੀਦੀ ਹੈ। ਕਿੰਨੇ ਬੰਦੇ ਸੀ? ਚਾਰ ਪੰਜ ਬੰਦੇ ਅਣਪਛਾਤੇ ਵੀ ਹੈਗੇ ਸੀ ਵਿੱਚ।
ਠੀਕ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਅਮਨਦੀਪ ਸ਼ਰਮਾ ਸਨ ਆਫ ਸ਼ੰਭੂਨਾਥ ਵਾਸੀ ਯੂਨੀਵਰਸਲ ਇਨਕਲੇਵ ਛੇਹਰਟਾ ਵੱਲੋਂ ਬਿਆਨ ਕੀਤਾ ਜਾ ਰਿਹਾ ਸੀ ਕਿ ਰਿਦਮ ਅਲੀਅਸ ਰਾਧੂ ਅਤੇ ਉਸਦੇ ਪਰਿਵਾਰ ਵੱਲੋਂ ਜਿਹੜਾ ਉਸ ਦੀ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕੀਤਾ ਗਿਆ ਵਾ। ਇਸ ਸਬੰਧ 'ਚ ਮੈਂ ਦੱਸਣਾ ਚਾਹੁੰਦਾ ਕਿ ਅਮਨਦੀਪ ਸ਼ਰਮਾ ਦਾ ਬਿਆਨ ਹਾਸਲ ਕਰਕੇ ਉਸਦੇ ਬਿਆਨ ਤੇ ਜਿਹੜਾ ਵਾ ਰਿਦਮ ਅਲੀਅਸ ਰਾਧੂ ਅਤੇ ਬਬਲੂ ਦੇ ਖਿਲਾਫ FIR number 25/26 under section 115(2), 126(2), 351 2, 303 2 ਅਤੇ 3-5 BNS act ਥਾਣਾ ਛੇਹਰਟਾ ਵਿਖੇ ਦਰਜ ਕਰ ਲਈ ਹੈ ਅਤੇ ਇਸ ਵਿੱਚ ਮੁੱਖ ਦੋਸ਼ੀ ਜਿਹੜਾ ਰਿਦਮ ਇਲਿਸ ਰਾਧੂ, ਉਸ ਨੂੰ ਗ੍ਰਿਫਤਾਰ ਕਰ ਲਿਆ ਵਾ। ਬਾਕੀ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਜੋ ਨਸ਼ੇ ਦੇ ਦੋਸ਼ ਲਗਾਏ ਜਾ ਰਹੇ ਸੀ ਕਿ ਉਹ ਜਿਹੜਾ ਹੈਰੋਇਨ ਦਾ ਨਸ਼ਾ ਪੀ ਕੇ ਰਿਦਮ ਉੱਥੇ ਛੇਹਰਟਾ ਚੌਂਕ ਵਿੱਚ ਲੰਮੇ ਪਿਆ ਸੀ ਅਤੇ ਉਸ ਦੀ ਵੀਡੀਓ ਅਮਨਦੀਪ ਸ਼ਰਮਾ ਵੱਲੋਂ ਬਣਾਈ ਗਈ ਤੇ ਹੋਰ ਲੋਕਾਂ ਵੱਲੋਂ ਬਣਾਈ ਗਈ, ਜਿਸ ਰੰਜਿਸ਼ ਤਹਿਤ ਇਹਨੇ ਅਮਨਦੀਪ ਸ਼ਰਮਾ ਨੂੰ ਸੱਟਾਂ ਮਾਰ ਕੇ ਜ਼ਖਮੀ ਕੀਤਾ। ਇਸ ਸੰਬੰਧ 'ਚ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਰਿਦਮ ਨੂੰ ਕਾਬੂ ਕਰਕੇ ਉਸ ਪਾਸੋਂ ਪੁੱਛਗਿੱਛ ਕੀਤੀ ਗਈ, ਉਸੇ ਪਰਿਵਾਰ ਤੋਂ ਪੁੱਛਗਿੱਛ ਕੀਤੀ ਗਈ, ਜਿਨ੍ਹਾਂ ਦੱਸਿਆ ਕਿ ਉਹ ਸ਼ਰਾਬ ਦੇ ਨਸ਼ੇ ਵਿੱਚ ਉੱਥੇ ਲੰਮੇ ਪਿਆ ਸੀ। ਇਸ ਤੋਂ ਇਲਾਵਾ ਜਿਹੜੇ ਨਸ਼ੇ ਵੇਚਣ ਅਤੇ ਨਸ਼ੇ ਕਰਨ ਦੇ ਜੋ ਦੋਸ਼ ਲਗਾਏ ਜਾ ਰਹੇ ਨੇ, ਉਸ ਸੰਬੰਧੀ ਤਸਦੀਕ ਕਰਕੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।